ਸਾਡੇ ਪਿੰਡ ਵਾਲ਼ੇ ਕੱਕਾ ਸਾਬ੍ਹ ਵੀ ਸਾਡੀ ਇਕ ਕਹਾਣੀ ਵਿਚ ਸ਼ਾਮਲ ਹੋ ਚੁੱਕੇ ਹਨ। ਇਹ ਕੱਕਾ ਸਾਬ੍ਹ ਉਹ ਇਨਸਾਨ ਸੀ ਜਿਨ੍ਹਾਂ ਨੇ ਆਪਣੇ ਆਪ ਨੂੰ ਸਾਬ੍ਹ ਦਾ ਖਿਤਾਬ ਆਪਣੇ ਆਪ ਹੀ ਦਿੱਤਾ ਹੋਇਆ ਸੀ ਕਿਉਂਕਿ ਉਨ੍ਹਾਂ ਕੋਲ ਇਸ ਵਾਸਤੇ ਕਿਸੇ ਦੀ ਉਡੀਕ ਕਰਨ ਦਾ ਸਬਰ ਨਹੀਂ ਸੀ। ਜੇ ਪਿੰਡ ਵਿਚ ਕੋਈ ਮੰਗਣ ਵਾਲ਼ਾ ਆ ਗਿਆ ਤਾਂ ਉਨ੍ਹਾਂ ਨੇ ਉਸ ਨੂੰ ਆਪ ਹੀ ਸਜ਼ਾ-ਏ-ਮੌਤ ਦਾ ਹੱਕਦਾਰ ਮੰਨ ਲੈਣਾ। ਜੇ ਸਾਂਝੀ ਥਾਂ ਉੱਤੇ ਪਿੰਡ ਦੇ ਦਰਵਾਜ਼ੇ ਜਾਂ ਚੌਂਤਰੇ ਉੱਤੇ ਬੱਚੇ ਖੇਡਣ ਲੱਗ ਜਾਂਦੇ ਸੀ ਤਾਂ ਉਹ ਉਨ੍ਹਾਂ ਨੂੰ ਇਸ ਵਾਸਤੇ ਗੁਨਾਹਗਾਰ ਬਣਾ ਦਿੰਦੇ ਸੀ ਅਤੇ ਜੋ ਗਲ਼ੀ ਵਿਚ ਲੰਘਣ ਵੇਲੇ ਕੋਈ ਬੱਚਾ ਉਨ੍ਹਾਂ ਨੂੰ ਬਿਨਾਂ ਸਤਿ ਸ੍ਰੀ ਅਕਾਲ ਬੁਲਾਏ ਲੰਘ ਗਿਆ ਤਾਂ ਉਹ ਉਸ ਨੂੰ ਧਮਕੀ ਦਿੰਦੇ ਸੀ ਕਿ ਤੇਰੀ ਮੈਂ ਪੁੱਠਾ ਟੰਗ ਕੇ ਮਲਾਈ ਕੱਢ ਦੂੰ। ਜਿਹੜੇ ਭੈਣ-ਭਰਾ ਪਿੰਡ ਵਿਚ ਰਹੇ ਹਨ ਉਨ੍ਹਾਂ ਦੇ ਦਿਮਾਗ ਵਿਚ ਅਜਿਹੇ ਕਈ ਮਹਾਰਾਜਿਆਂ ਦੇ ਨਾਂ ਘੁੰਮਣ ਵੀ ਲੱਗ ਗਏ ਹੋਣਗੇ। ਇਨ੍ਹਾਂ ਲੋਕਾਂ ਦੀ ਸ਼ਖਸੀਅਤ ਵੈਕਿਊਮ ਕਲੀਨਰ ਵਰਗੀ ਹੁੰਦੀ ਹੈ। ਜਿੱਥੇ ਵੀ ਜਾਂਦੇ ਨੇ, ਜਿਸ ਨੂੰ ਵੀ ਮਿਲਦੇ ਨੇ, ਉਹ ਮਰਦ ਹੋਵੇ ਜਾਂ ਔਰਤ, ਬੱਚਾ ਹੋਵੇ ਜਾਂ ਬਜ਼ੁਰਗ, ਉਹਦੀ ਇਹ ਸਾਰੀ ਊਰਜਾ, ਸਾਰੀ ਸਕਾਰਾਤਮਿਕਤਾ ਚੂਸ ਲੈਂਦੇ ਨੇ। ਥੋੜ੍ਹੇ ਸ਼ਬਦਾਂ ਵਿਚ ਕਹਾਂ ਤਾਂ ਇਨ੍ਹਾਂ ਦੀ ਸ਼ਖਸੀਅਤ ਨੈਗੇਟਿਵ ਹੁੰਦੀ ਹੈ। ਇਹ ਆਪਣੇ ਆਲੇ ਦੁਆਲੇ ਨਕਾਰਾਤਮਿਕਤਾ ਦਾ ਪਸਾਰਾ ਕਰਦੇ ਨੇ। ਜੇ ਨਕਾਰਾਤਮਿਕ ਲੋਕ ਇਹ ਨੇ ਤਾਂ ਸਕਾਰਾਤਮਿਕ ਲੋਕ ਕਿਹੋ ਜਿਹੇ ਹੁੰਦੇ ਨੇ? ਤੁਸੀਂ ਕਾਲਜ ਦੀ ਫੀਸ ਭਰਨੀ ਹੋਵੇ ਘਰ ਵਿਚ ਇੰਤਜ਼ਾਮ ਨਾ ਹੋਵੇ, ਪੈਸੇ ਚਾਹੀਦੇ ਹੋਣ, ਜਿਹੜਾ ਇਨਸਾਨ ਮੋਢੇ ਉੱਤੇ ਹੱਥ ਰੱਖ ਕੇ ਕਹੇ, ਘਬਰਾ ਨਾ, ਪੈਸੇ ਦਾ ਇੰਤਜ਼ਾਮ ਮੈਂ ਕਰ ਦੂੰ, ਲੈ ਦਾਖ਼ਲਾ ਡੰਡੀ। ਉਸ ਤੋਂ ਵੱਧ ਸਕਾਰਾਤਮਿਕ ਇਨਸਾਨ ਕੌਣ ਹੋ ਸਕਦਾ ਹੈ? ਅਜਿਹੇ ਵੀ ਕਈ ਇਨਸਾਨਾਂ ਦੇ ਨਾਂ ਤੁਹਾਡੇ ਚੇਤਿਆਂ ਵਿਚ ਘੁੰਮਣੇ ਸ਼ੁਰੂ ਹੋ ਗਏ ਹੋਣਗੇ ਡੰਡੀ। ਇਨ੍ਹਾਂ ਲੋਕਾਂ ਨੂੰ ਯਾਦ ਕਰਦੇ ਹੋਏ ਪਰਮਾਤਮਾ ਦਾ ਸ਼ੁਕਰ ਮਨਾਇਆ ਕਰੋ ਕਿਉਂਕਿ ਉਹਦੇ ਭੇਜੇ ਇਹ ਇਨਸਾਨ ਵੀ ਕਿਸੇ ਨਿਆਮਤ ਤੋਂ ਘੱਟ ਨਹੀਂ ਹੁੰਦੇ ਡੰਡੀ। ਨਾਲ ਹੀ ਇਨ੍ਹਾਂ ਲੋਕਾਂ ਦੀ ਕਦਰ ਕਰਿਆ ਕਰੋ, ਉਨ੍ਹਾਂ ਨਾਲ ਰਿਸ਼ਤਾ ਸੰਜੋ ਕੇ ਰੱਖਣ ਦੀ ਕੋਸ਼ਿਸ਼ ਕਰਿਆ ਕਰੋ ਕਿਉਂਕਿ ਮੋਬਾਈਲ ਜਿਹੜੀ ਮਰਜ਼ੀ ਕੰਪਨੀ ਦਾ ਹੋਵੇ, ਚਾਰਜਰ ਸਾਰਿਆਂ ਨੂੰ ਚਾਹੀਦਾ ਹੁੰਦਾ ਡੰਡੀ। ਜਿੰਨਾ ਚਿਰ ਜ਼ਿੰਦਗੀ ਚੱਲਣੀ ਹੈ, ਚਾਹੇ ਤੁਸੀਂ ਸਕੂਲ, ਕਾਲਜ ਜਾਂ ਯੂਨੀਵਰਸਿਟੀ ਪੜ੍ਹਦੇ ਹੋਵੋ, ਨੌਕਰੀ ਕਰਦੇ ਹੋਵੋ, ਰਿਸ਼ਤੇਦਾਰੀ ਵਿੱਚ, ਦਫ਼ਤਰਾਂ ਵਿੱਚ ਅਜਿਹੇ ਵੈਕਿਊਮ ਕਲੀਨਰ ਅਤੇ ਚਾਰਜਰ ਤੁਹਾਨੂੰ ਮਿਲਦੇ ਰਹਿਣਗੇ ਡੰਡੀ। ਇਨ੍ਹਾਂ ਦੇ ਮਿਲਣ ਦਾ ਉਮਰ ਨਾਲ ਕੋਈ ਲੈਣਾ ਦੇਣਾ ਨਹੀਂ ਪਰ ਤੁਸੀਂ ਲੋਕਾਂ ਵਿੱਚ, ਸਮਾਜ ਵਿੱਚ, ਰਿਸ਼ਤੇਦਾਰੀਆਂ ਵਿੱਚ ਵਿਚਰਨ ਦੌਰਾਨ ਇਸ ਗੱਲ ਉੱਤੇ ਧਿਆਨ ਦੇਣਾ ਹੈ ਕਿ ਕਿਹੜਾ ਇਨਸਾਨ ਮੇਰੇ ਲਈ ਵੈਕਿਊਮ ਕਲੀਨਰ ਸਾਬਤ ਹੋਵੇਗਾ ਅਤੇ ਕਿਹੜਾ ਚਾਰਜਰ ਡੰਡੀ।